ਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਨਵੇਂ ਵਲੌਗ ਦੇ ਵਿੱਚ। ਤੇ ਪਹੁੰਚ ਗਏ ਆਪਾਂ ਉੱਪਰ। ਤੇ ਮੀਂਹ ਅੱਜ ਵੀ ਬਹੁਤ ਪਿਆ। ਹੁਣ ਆ ਦੇਖੋ, ਬਾਲਟੀ ਇਹ ਮੀਂਹ ਦੇ ਨਾਲੇ ਭਰੀ ਹੋਈ ਆ, ਅੱਧੀ ਕੁ ਡੋਲਤੀ ਆ। ਦੇਖੋ ਡੱਬਾ। 6 ਵਜੇ ਤੋਂ ਲੈ ਕੇ 7 ਘੰਟਾ ਮੀਂਹ ਪਿਆ ਸਵੇਰੇ। ਤੇ ਹੁਣ ਆਪਣਾ ਖੁੱਡਾ ਇੱਕ ਤਾਂ ਇਧਰੋਂ ਬਾਛੜ ਆਈ ਵੀ ਆ ਤਾਕੀ ਚੋਂ ਇੱਥੇ, ਤੇ ਇੱਕ ਥੋੜਾ ਜਿਹਾ ਗਿੱਲਾ ਇਹ ਹੋਇਆ, ਤੇ ਬਾਕੀ ਇੱਧਰ ਸੁੱਕਾ ਏ, ਕਿਉਂਕਿ ਆਪਾਂ ਨੇ ਪਿੱਛੇ ਤੱਕ ਮਿੱਟੀ ਪਾਤੀ ਸੀ। ਆ ਜਿੱਥੇ ਤੋਂ ਬਾਲੇ ਆ, ਇੱਥੇ ਤੋਂ ਅੱਗੇ ਮਿੱਟੀ ਪੈਣੀ ਹੈ, ਇਹ ਵੀ ਪਾ ਦਾਂਗੇ, ਫਿਰ ਬਿਲਕੁਲ ਨਹੀਂ ਚੋਊਗਾ। ਤੇ ਬੱਚੇ ਆਪਾਂ ਨੇ ਇੱਧਰ ਰੱਖਤੇ ਸੀ ਜਿਹੜੇ ਨੀਚੇ ਦਏ ਹੋਏ ਸੀ 5911 ਦੇ। ਇਹ ਦੋਨੋਂ ਕਬੂਤਰੀਆਂ ਕਬੂਤਰੀਆਂ ਨੇ ਆਪਸ 'ਚ। ਇਹ ਕਬੂਤਰੀਆਂ ਆਪਾਂ ਹੀ ਛੱਡਤੀ ਇੱਧਰ, ਤੇ ਇੱਕ ਇਹ ਜੋੜਾ ਛੱਡਦੇ ਆ ਕਾਲਿਆਂ ਦਾ, ਕਾਲਾ ਅਤੇ ਆ ਕਬੂਤਰੀ ਮੌਜੀ। ਤੇ ਹੁਣ ਇੱਧਰ ਇਹਨਾਂ ਨੂੰ ਦਾਣੇ ਰੱਖ ਦਾਂਗੇ ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ ਇਹ। ਤੇ ਖੁੱਡੇ ਬਿਲਕੁਲ ਆਪਣੇ ਓਕੇ ਐ, ਜ਼ਿਆਦਾ ਐਡਾ ਕੋਈ ਸੀਨ ਨਹੀਂ। ਵੈਸੇ ਤਾਂ ਬੱਚਿਆਂ ਨੂੰ ਚੋਗਾ ਇਹਨਾਂ ਨੂੰ ਦੇਣਾ ਚਾਹੀਦਾ ਹੈ, ਬੱਚੇ ਬਿਲਕੁਲ ਖਾਲੀ ਐ। ਤੇ ਛੋਲੇ ਬਦਾਮ ਆਪਾਂ ਨੇ ਭਿਓ ਤੇ ਅੱਜ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਤੇ ਓਕੇ ਰਿਪੋਰਟ ਹੈ ਕੰਮ। ਇਹ ਬਾਲਾ ਚੋਇਆ ਵਾ ਇਹ ਥੋੜਾ ਜਿਹਾ, ਕਰਾਂਗੇ ਵੀ ਸੈਟਿੰਗ। ਤੇ ਦੂਸਰੀ ਸਾਈਡ ਵੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ, ਖੁਸ਼ਖਬਰੀ। ਤੇ ਬੱਚੇ ਕੱਢ ਲਏ ਆਪਣੇ 5911 ਨੇ, ਵੱਡੇ ਸ਼ਾਹ ਅੱਖੇ ਨੇ। ਤੇ ਬੱਚਾ ਵੀ ਆਪਣੇ ਆਪ ਖੁਦ ਦਾਣੇ ਚੁਗਣ ਲੱਗ ਗਿਆ ਏ, ਹੁਣ ਚੁਗਦਾ ਤਾਂ। ਤੇ ਇੱਧਰ ਦੂਸਰਾ ਅੰਡਾ ਦੇਖ ਲਈਏ ਇੱਕ ਵਾਰ, ਦਿਆ ਕਿ ਨਹੀਂ ਦਿਆ ਕਬੂਤਰੀ ਨੇ। ਨਹੀਂ ਬਾਬੇ, ਇੱਕ ਅੰਡਾ ਦਿਆ ਵਾ ਹਲੇ ਤੱਕ, ਤੇ ਦੂਸਰਾ ਅੰਡਾ ਹਲੇ ਦਿਆ ਨਹੀਂ ਕਬੂਤਰੀ, ਪਰ ਦੇ ਦੂਗੀ ਥੋੜੀ ਦੇਰ ਤੱਕ, ਅੱਜ ਦੇ ਵਿੱਚ ਦੇ ਦੂਗੀ ਇਹ ਕਬੂਤਰੀ ਅੰਡਾ। ਲੋ ਜੀ, ਇਹ ਕਬੂਤਰੀ ਤੇ ਇਹ ਜੋੜੀ ਨੇ ਕੱਢ ਲਏ ਬਾਬੇ ਬੱਚੇ। ਕਬੂਤਰੀ ਆਪਣੀ ਇਹ ਸੀ ਤੇ ਕਬੂਤਰ ਆਪਣਾ ਇਹ ਲੱਗਿਆ ਬਾਈ ਸ਼ਾਖਾ, ਤਿੰਨ ਬਾਜੀਆਂ ਜੇਤੂ, ਤੇ ਕਬੂਤਰੀ ਇਹ ਸੀ। ਤੇ ਇਹ ਬੱਚਾ ਪੂਰਾ ਵਧੀਆ, ਇਹ ਓਕੇ ਰਿਪੋਰਟ ਹੈ। ਜਿੰਨੇ ਵੀ ਦਾਣੇ ਚੁਗੇ ਵੇ ਨੇ, ਆਪਣੇ ਆਪ ਚੁਗੇ ਵੇ ਹੈ। ਇਹ ਹੁਣ ਦਾਣਿਆਂ ਦੀ ਟਰੇ ਚੱਕ ਕੇ ਦੂਸਰੀ ਸਾਈਡ ਰੱਖ ਦੂੰਗੇ, ਬੱਚਿਆਂ ਨੂੰ ਚੋਗਾ ਦੇ ਦੂੰਗੇ। ਬਾਕੀ ਜਿਹੜੇ ਇਹਨਾਂ ਨੇ ਅੰਡੇ ਦਏ ਸੀ, ਇਹ ਆਪਾਂ ਤੁਹਾਨੂੰ ਦੱਸਣਾ ਭੁੱਲ ਗਏ। ਇਹ ਆਪਾਂ ਨੇ ਕਰਤੇ ਅੰਡੇ ਜੰਗਲੀਆਂ ਨੀਚੇ ਸੈੱਟ। ਤੇ ਬਾਕੀ ਇਹ ਜਿਹੜੀ ਇੱਥੇ ਹੁੰਦੀ ਸੀ ਜੋੜੀ ਕਬੂਤਰੀ ਕਬੂਤਰਿਆਂ ਦੀ, ਉਹ ਆਪਾਂ ਨੇ ਦੂਸਰੇ ਖੁੱਡੇ ਛੱਡਤੀ ਹੈ। ਤੇ ਬਸ ਹੁਣ ਕਬੂਤਰ ਇਹ ਦਾਣੇ ਟਰੇ ਚੱਕ ਕੇ ਪਰਾਂ ਲੈ ਜਾਂਦੇ ਹੈ।
ਤੇ ਲੋ ਬਈ ਮਿੱਤਰੋ, ਦਾਣੇ ਟਰੇ ਰੱਖ ਦਿੰਦੇ ਇੱਧਰ। ਕਬੂਤਰੀਆਂ ਖੁਦ ਦਾਣਾ ਖਾ ਕੇ ਬੱਚਿਆਂ ਨੂੰ ਦੇ ਦੂੰਗੀਆਂ। ਖਾਣ ਦੋ ਇਹਨਾਂ ਨੂੰ। ਤੇ ਓਕੇ ਰਿਪੋਰਟ ਹੈ ਕੰਮ। ਤੇ ਇੱਧਰ ਆਪਾਂ ਨੇ ਇੱਕ ਕਬੂਤਰੀ ਪਾਣੀ ਪੀ ਲਵੇ, ਇਹਨੂੰ ਬੰਦ ਕਰ ਦੇਣਾ, ਨਹੀਂ ਇਹ ਸ਼ਾਖੇ ਨਾਲ ਮਿਲੀ ਜਾਂਦੀ ਹੈ ਬੜੇ ਨਾਲ, ਕਿਉਂਕਿ ਇਹ ਪਹਿਲਾਂ ਉਸੇ ਨਾਲ ਲੱਗੀ ਹੋਈ ਸੀ। ਰੈਂਬੋ ਦੀ ਮਾਂ ਇਹ, ਜਿਹਨੇ ਪੁਰਾਣੀ ਵੀਡੀਓ ਦੇਖੀ ਵੀ ਉਹਨਾਂ ਨੂੰ ਤਾਂ ਪਤਾ ਏ। ਇਹ ਹੈਗੀ ਆਪਣੀ ਰੈਂਬੋ ਦੀ ਮਾਂ। ਤੇ ਇਹ ਚਿੱਟੀਆਂ ਵਾਲਾ ਫੜ ਕੇ ਇਹਨੂੰ ਵੀ ਛੱਡ ਦਿੰਦੇ ਆ ਇੱਥੇ, ਤੇ ਰਹਿਣ ਦੋ ਇਹਨਾਂ ਨੂੰ ਬੰਦ, ਖੋਲਾਂਗੇ ਸ਼ਾਮ ਨੂੰ। ਤੇ ਸ਼ਾਖਾ ਤੇ ਬਾਬਿਓ ਆਪਣੇ ਸਬਸਕ੍ਰਾਈਬਰ 10,000 ਹੋਣੇ ਵਾਲੇ ਆ, ਛੇਤੀ ਛੇਤੀ ਕਰ ਦਿਓ। ਤੇ ਫਿਰ ਦੇਖਦੇ ਆ 10,000 ਤੇ ਕੇਕ ਕੱਟ ਕਰਾਂਗੇ 10,000 ਸਬਸਕ੍ਰਾਈਬਰ ਤੇ। ਤੇ ਬੱਚੇ ਕੱਢ ਲਏ ਆ, ਦੇਣ ਦੋ ਇਹਨਾਂ ਨੂੰ ਚੋਗਾ ਚੁੱਗਾ। ਤੇ ਆਪਾਂ ਚੱਲਦੇ ਆ ਹੁਣ ਬਾਹਰ ਨੀਚੇ। ਕਬੂਤਰ ਦਿਖਾ ਦਈਏ ਤੁਹਾਨੂੰ ਇੱਕ ਵਾਰ, ਕਬੂਤਰ ਉਡਾਤੇ ਆ। ਤੇ ਲੋ ਬਾਈ ਮਿੱਤਰੋ, ਛਤਰੀਆਂ ਖੜੀਆਂ ਕਰਤੀਆਂ ਤੇ ਕਬੂਤਰ ਉੜਦੇ ਆਪਣੇ ਇਹ। ਤੇ ਇੱਕ ਕਬੂਤਰੀ ਨੂੰ ਪਾਣੀ ਲਾਣਾ ਸੀ ਆਪਾਂ ਨੇ, ਉਹ ਉਡਾਈ ਨਹੀਂ। ਜਿਨ੍ਹਾਂ ਦੇ ਦਾਣੇ ਨਹੀਂ ਸੀ ਉਹੀ ਉਡਾਏ ਆ। ਵਿੱਚ ਇਹਨਾਂ ਦੇ ਵੀ ਦਾਣੇ ਹੈ ਸੀ ਇੱਕ ਦੋ ਕਬੂਤਰ ਦੇ, ਇਹ ਫਿਰਦੇ ਆ। ਤੇ ਓਕੇ ਰਿਪੋਰਟ ਹੈ ਖੁੱਡੇ। ਚਲੋ ਮੀਂਹ ਪੈ ਕੇ ਮਿੱਟੀ ਹੋ ਗਈ ਜਮਾ ਸੈੱਟ। ਬਸ ਥੋੜੀ ਥੋੜੀ ਇਹਦੇ ਉੱਪਰ ਹੋਰ ਗੇਰ ਦਾਂਗੇ, ਫਿਰ ਪਾ ਦਾਂਗੇ ਇਹਦੇ ਉੱਪਰ ਨੇਰੂ, ਐਨ ਬਣ ਜਾਊਗਾ ਖੁੱਡਾ ਆਪਣਾ ਵਧੀਆ। ਆ ਦੇਖੋ ਹੁਣ ਇਹਦੇ 'ਚ ਪਾਣੀ ਨਹੀਂ ਨਾ ਖੜਦਾ, ਤਾਂ ਹੀ ਨਹੀਂ ਹੁਣ ਆਪਣਾ ਖੁੱਡਾ ਚੋਂਦਾ। ਆ ਦੇਖੋ ਇਹ ਥੋੜਾ ਥੋੜਾ ਹਲ ਵੀ ਖੜਾ ਏ। ਇਹ ਦੇਖੋ ਇਹ ਚੋਂਦਾ ਇੱਥੋਂ, ਦੇਖੋ ਇਹ ਤਾਂ ਕਰਕੇ ਉਹ ਅੰਦਰ ਪਾਣੀ ਗਿਰ ਜਾਂਦਾ ਸੀ। ਤੇ ਲੋ ਵੀ ਮਿੱਤਰੋ, ਓਕੇ ਰਿਪੋਰਟ ਹੈ। ਤੇ ਹੁਣ ਚੱਲਦੇ ਆਪਾਂ ਨੀਚੇ, ਖਾਣ ਦੋ ਕਬੂਤਰਾਂ ਨੂੰ ਦਾਣੇ। ਤੇ ਕਬੂਤਰ ਆਪਣੇ ਇਹ ਆ ਗਏ ਸਾਹਮਣੇ, ਛਤਰੀਆਂ ਖੜੀਆਂ ਕਰਤੀਆਂ, ਬੈਠ ਜੂਗੇ ਆਪਣੇ ਆਪ। ਤੇ ਬਦਾਮ ਬਦੂਮ ਭਿਓ ਤੇ ਆਪਾਂ ਨੇ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ ਇੱਕ ਵਾਰ। ਹਾਂਜੀ ਲੋ ਬਾਈ ਮਿੱਤਰੋ, ਪਹੁੰਚ ਗਏ ਆਪਾਂ ਨੀਚੇ। ਤੇ ਬਦਾਮ ਛੋਲੇ ਭਿਓ ਤੇ ਆਪਾਂ ਨੇ, ਵਿੱਚੇ ਛੋਲੇ ਤੇ ਵਿੱਚੇ ਬਦਾਮ ਹੈ। ਓਕੇ ਰਿਪੋਰਟ ਹੈ। ਪਾਵਾਂਗੇ ਅੱਜ ਕਬੂਤਰਾਂ ਨੂੰ। ਤੇ ਛਤਰੀਆਂ ਖੜੀਆਂ ਏ। ਤੇ ਕਬੂਤਰ ਇੱਕ ਵਾਰ ਤੁਹਾਨੂੰ ਦੁਬਾਰੇ ਦਿਖਾ ਦਈਏ, ਇਹ ਖੜੀਆਂ ਛਤਰੀਆਂ। ਆ ਗਏ ਕਬੂਤਰ ਆਪਣੇ ਜੀ। ਲੋ ਬਾਈ ਮਿੱਤਰੋ, ਕਬੂਤਰ ਬੈਠ ਗਏ ਆਪਣੇ ਛਤਰੀਆਂ ਤੇ। ਤੇ ਕਰਦੇ ਆ ਹੁਣ ਇਹਨਾਂ ਨੂੰ ਅੰਦਰ, ਤੇ ਫਿਰ ਚੱਲਦੇ ਆ ਉੱਪਰ। ਇਹਨਾਂ ਨੂੰ ਪਾਣੀ ਪੂਣੀ ਪਿਲਾ ਕੇ ਫਿਰ ਪਾਉਂਦੇ ਆ ਇਹਨਾਂ ਨੂੰ ਬਦਾਮ। ਤੇ ਹਾਂਜੀ ਲੋ ਬਾਈ ਮਿੱਤਰੋ, ਕਬੂਤਰ ਕਰਤੇ ਆਪਾਂ ਨੇ ਬੰਦ। ਤੇ ਓਕੇ ਰਿਪੋਰਟ ਹੈ ਕੰਮ। ਤੇ ਬਾਬੇ ਆਪਣੇ 10,000 ਸਬਸਕ੍ਰਾਈਬਰ ਹੋਣ ਵਾਲੇ ਹੈ। ਤੇ channel ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਸ਼ੇਅਰ ਕਰੇ ਕਰੋ।
ਤੇ ਕਮੈਂਟ ਕਰੇ ਕਰੋ। ਇਹ ਵੀ ਕਬੂਤਰ ਉਤਰ ਗਏ, ਹੁਣ ਚੱਲਦੇ ਆਪਾਂ ਉੱਪਰ। ਤੇ ਵੀਡੀਓ ਨੂੰ ਲਾਈਕ ਕਰੋ ਵੱਧ ਤੋਂ ਵੱਧ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਅੱਗੇ ਅੱਗੇ ਆਪਾਂ ਹੋਰ ਵੀ ਨਵਾਂ ਸੱਪ ਲੈ ਕੇ ਆਉਂਦੇ ਰਹੋਗੇ, ਟੈਨਸ਼ਨ ਨਾ ਲਓ। ਗਾਹਾਂ ਗਾਹਾਂ ਸਿਸਟਮ ਵਧਣਾ ਹੀ ਆ ਆਪਣਾ, ਘਟਣਾ ਨਹੀਂ। ਬਾਬਾ ਕਿਰਪਾ ਕਰੇ। ਤੇ ਬਸ ਤੁਸੀਂ ਆਪਣੀ ਸਪੋਰਟ ਬਣਾ ਕੇ ਰੱਖੋ। ਤੇ ਪਹੁੰਚ ਗਏ ਹੁਣ ਆਪਾਂ ਉੱਪਰ। ਇੱਥੇ ਦੇਖ ਲਈਏ ਸੈਟਅਪ ਹੋਰ ਕਰਾਂਗੇ ਫਿਰ ਹੋਰ ਕਬੂਤਰਾਂ ਲਈ, ਇੱਕ ਅੱਧਾ ਹੋਰ ਜਾਨਵਰ ਅੱਗੇ ਅੱਗੇ ਵਧਾਵਾਂਗੇ ਕੰਮ। ਤੇ ਬਾਕੀ ਤੁਹਾਨੂੰ ਇੱਧਰ ਦਿਖਾ ਦਈਏ ਇੱਕ ਵਾਰ। ਇਹ ਕਬੂਤਰੀ ਵੀ ਆਪਣੀ ਦੂਸਰਾ ਅੰਡਾ ਦੇਣੇ ਵਾਲੀ ਹੈ। ਤੇ ਓਕੇ ਆ ਬਾਬਿਓ, ਬਸ ਇਹ ਬੈਠੇ ਆ ਕਬੂਤਰ, ਦਾਣੇ ਦੂਣੇ ਪਾਵਾਂਗੇ ਇਹਨਾਂ ਨੂੰ ਥੋੜੀ ਦੇਰ ਤੱਕ। ਤੇ ਬਾਕੀ ਓਕੇ ਰਿਪੋਰਟ ਹੈ। ਬੱਚਾ ਦਿਖਾ ਦਿੰਦੇ ਤੁਹਾਨੂੰ। ਅੱਜ ਮੀਂਹ ਵੀ ਬਹੁਤ ਪਿਆ ਤੇ ਆਪਣਾ ਖੁੱਡਾ ਚੋਇਆ ਨਹੀਂ ਅੱਜ। ਓਕੇ ਓਕੇ ਹੈ ਕੰਮ ਸਾਰਾ। ਤੇ ਦੇਖੋ ਇਹ ਚੋਇਆ ਨਹੀਂ ਜਮਾ ਵੀ। ਤੇ ਲਓ ਜੀ, ਆਪਣੇ ਇੱਧਰ ਦੇ ਕਬੂਤਰ ਦਾਣੇ ਦੂਣੇ ਦੇਖ ਲਈਏ। ਬੱਚਿਆਂ ਨੂੰ ਚੋਗਾ ਦੇ ਤੇ ਆ ਇਹਨਾਂ ਦੇ ਮਾਂ-ਬਾਪ ਨੇ, ਬਸ ਦੇ ਤੇ ਆ ਇਹਨਾਂ ਨੇ ਬੱਚਿਆਂ ਨੂੰ ਚੋਗਾ। ਤੇ ਛੋਲੇ ਭਿਓਏ ਵੇ ਆ, ਬਾਅਦ ਚ ਆਪਾਂ ਦੇ ਦੂੰਗੇ ਛੋਲੇ। ਲਓ ਜੀ, ਆ ਇੱਥੇ ਝਾੜ ਦਿੰਦੇ ਆ, ਟਰੇ ਨੂੰ ਰੱਖਦੇ ਆ ਬਾਹਰ। ਤੇ ਬਾਕੀ ਆਪਣੇ ਕਬੂਤਰ ਬੈਠੇ ਆ, ਓਕੇ ਰਿਪੋਰਟ ਆ। ਪਿੱਛੇ ਤੇ ਪਾਣੀ ਆਇਆ ਥੋੜਾ ਜਿਹਾ, ਉਹ ਵੀ ਸੁੱਕ ਜੂਗਾ। ਖੁੱਡਿਆਂ ਉੱਪਰ ਮਿੱਟੀ ਪਾ ਦੂੰਗੇ ਹੁਣ ਜਿਹੜੀ ਰਹਿ ਗਈ। ਬਾਕੀ ਇਹ ਬੈਠਾ ਸ਼ਾਹ ਅੱਖਾ, ਜਿਹੜਾ ਫੜਿਆ ਸੀ ਆਪਾਂ ਨੇ ਲੱਤ ਟੁੱਟੀ ਵਾਲਾ, ਪੰਜਾ ਵਿੰਗੇ ਵਾਲਾ। ਤੇ ਬਾਕੀ ਇਹਨਾਂ ਨੂੰ ਬਹਿਣ ਦਿਓ, ਆਪਾਂ ਚੱਲਦੇ ਹਾਂ ਹੁਣ ਬਾਹਰ। ਇੱਕ ਵਾਰ ਤੁਹਾਨੂੰ ਖੁੱਡੇ ਦੀ ਛੱਤ ਦਿਖਾ ਦੇਵਾਂ। ਮੀਂਹ ਪੈ ਕੇ ਇਹ ਹੋ ਗਈ ਬਿਲਕੁਲ ਐਨ ਸੈੱਟ। ਤੇ ਬਾਕੀ ਇਹ ਜਿਹੜੀ ਮੂਹਰੇ ਮਿੱਟੀ ਪੈਣੀ ਹੈ ਸ਼ਾਮ ਸ਼ੂਮ ਨੂੰ ਪਾ ਦਾਂਗੇ, ਚੱਕਰ ਨਹੀਂ ਕੋਈ ਇਹਦਾ। ਮਿੱਟੀ ਮੁੱਟੀ ਪਾ ਕੇ ਓਕੇ ਰਿਪੋਰਟ ਹੋ ਜਾਊਗਾ ਕੰਮ। ਲੋ ਬਈ ਮਿੱਤਰੋ, ਬਦਾਮ ਛਿੱਲ ਲਏ ਆਪਾਂ ਨੇ ਕਬੂਤਰਾਂ ਜੋਗੇ ਤੇ ਛੋਲੇ ਪਏ ਆ, ਛੋਲੇ ਬੱਚਿਆਂ ਨੂੰ ਪਾਵਾਂਗੇ ਤੇ ਬਦਾਮ ਹੁਣ ਕੱਟ ਕੇ ਪਾ ਦਈਏ ਕਬੂਤਰਾਂ ਨੂੰ। ਟਾਈਮ ਹੋ ਗਿਆ ਬਹੁਤ, 2:30 ਵੱਜ ਚੱਲੇ, ਲੇਟ ਹੋ ਗਏ ਫਿਰ ਵੀ ਆਪਾਂ। ਤੇ ਪਾ ਦਈਏ ਬਦਾਮ ਹੁਣ ਕੱਟ ਕੇ ਕਬੂਤਰਾਂ ਨੂੰ। ਤੇ ਹਾਂਜੀ ਬਾਈ ਮਿੱਤਰੋ, ਹੁਣ ਕੱਟਦੇ ਆ ਬਦਾਮ ਤੇ ਰੱਖ ਦਿੰਦੇ ਆ ਪਿੰਜਰੇ 'ਚ ਇਹਦੇ 'ਚ, ਤੇ ਬੱਚਿਆਂ ਨੂੰ ਲਿਆਵਾਂਗੇ ਚੱਕ ਕੇ ਤੇ ਦੂਜੇ ਬੜੇ ਕਬੂਤਰਾਂ ਨੂੰ, ਤੇ ਪਾ ਦਿੰਦੇ ਆ ਇਹਦੇ ਵਿੱਚ ਬਦਾਮ ਤੇ ਖਾਣ ਦਵਾਂਗੇ ਉਹਨਾਂ ਨੂੰ। ਫਿਰ ਛੱਡਦੇ ਆ, ਫਿਰ ਪਾਉਂਦੇ ਆ ਦਾਣੇ। ਉਸ ਤੋਂ ਬਾਅਦ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਕੋਲੇ, ਉਹਨਾਂ ਨੂੰ ਪਾਉਂਦੇ ਆ ਦਾਣੇ। ਬਦਾਮ ਆਪਾਂ ਨੇ ਕੱਟ ਕੇ ਰੱਖਦੇ ਆ, ਛੋਲੇ ਆਪਾਂ ਨੇ ਉੱਪਰ ਲੈ ਜਾਣੇ। ਤੇ ਲਿਆਈਏ ਕਬੂਤਰ ਚੱਕ ਕੇ ਪਹਿਲਾਂ। ਲੋ ਬਈ ਮਿੱਤਰੋ, ਚੱਕ ਲਿਆਂਦੇ ਆ ਕਬੂਤਰ ਸਾਰੇ। ਤੇ ਇੱਕ ਤਾਂ ਇਹ ਕਬੂਤਰੀ ਹੈ, ਇਹਨੂੰ ਛੱਡਾਂਗੇ 8 ਤਰੀਕ ਨੂੰ ਬਾਜੀ, ਤੇ ਕੱਲ੍ਹ ਨੂੰ ਇਹਨੂੰ ਲਾਵਾਂਗੇ ਪਹਿਲਾ ਪਾਣੀ। ਪਹਿਲਾਂ ਲਾਇਆ ਸੀ, ਜੁੰਨਾ ਸੀ ਇਹਦੇ, ਤਾਂ ਕਰਕੇ ਬਾਜੀ ਛੱਡਣੀ ਹੋਈ, ਨਹੀਂ ਛੱਡਣੀ ਤਾਂ ਇਹ ਪਹਿਲਾਂ ਸੀ। ਕਬੂਤਰ ਝਾੜੇ ਵੀ ਪਏ ਵੇ ਆਪਣੇ, ਤੇ ਚਾਰ ਕਬੂਤਰ ਉਹ ਦੂਸਰੇ ਬੜੇ, ਤੇ ਇੱਕ ਬੱਚਾ ਇਹ ਲਾਲ ਸਿਰ ਵਾਲਾ ਆਪਣਾ ਚਿੱਟੀਆਂ ਅੱਖਾਂ ਖੇਤਾਂ ਵਾਲੇ ਦਾ ਬੱਚਾ। ਦੇਖਦੇ ਆ, ਇਹ ਵੀ ਵਧੀਆ ਉੱਡਦਾ ਹੈ ਘਰਾਂ। ਇਹਨੂੰ ਵੀ ਬਦਾਮਾਂ ਦੇ ਕਰ ਲਿਆ ਅੱਜ, ਹੁਣ ਬਦਾਮ ਪਾਇਆ ਕਰਾਂਗੇ ਇਹਨੂੰ ਵੀ, ਬਾਜੀ ਛੱਡ ਲਾਂਗੇ ਫਿਰ। ਤੇ ਹੁਣ ਰੱਖਦੇ ਆ ਬਦਾਮ ਸਾਰੇ ਕਬੂਤਰਾਂ ਨੂੰ, ਤੇ ਇਹਨੂੰ ਕਬੂਤਰੀ ਨੂੰ ਆਪਾਂ ਲੈਦੇ ਪਾ ਦਾਂਗੇ। ਇਹਨੂੰ ਪਹਿਲਾਂ ਨੀਚੇ ਪਾ ਦਿੰਦੇ ਆ। ਬੈਠ ਪੁੱਤ ਉਰੇ। ਤੇ ਲੋ ਬਈ ਮਿੱਤਰੋ, ਇਹਨੂੰ ਕਬੂਤਰੀ ਨੂੰ ਆਪਾਂ ਬਦਾਮ ਲੈਦੇ ਪਾ ਦਿੰਦੇ ਆ, ਖਾਣ ਦੋ ਇਹਨੂੰ, ਪਾਤੇ ਇਹਦੇ ਉੱਗੇ ਲੈਦੇ। ਤੇ ਬਾਕੀ ਕਬੂਤਰਾਂ ਨੂੰ ਪਾ ਦਿੰਦੇ ਇਹ ਦੂਸਰੇ। ਖਾ ਲੈ ਪੁੱਤ। ਤੇ ਬਾਕੀ ਇਹ ਜਿਹੜੇ ਬਦਾਮ ਰਹਿ ਗਏ, ਇਹ ਇਹਨਾਂ ਨੂੰ ਪਾ ਦਿੰਦੇ ਆ ਸਾਰਿਆਂ ਨੂੰ। ਤੇ ਲੋ ਬਈ ਮਿੱਤਰੋ, ਪਾਤੇ ਆ ਬਦਾਮ ਤੇ ਖਾਣ ਲੱਗ ਗਏ ਆ। ਬੱਚੇ ਨੂੰ ਹਲੇ ਪਤਾ ਨਹੀਂ ਖਾਣੇ ਦਾ। ਤੇ ਹੁਣ ਚੱਲ ਕੇ ਬਸ ਉੱਪਰ ਦੂਸਰੇ ਬੱਚਿਆਂ ਨੂੰ ਪਾਉਂਦੇ ਆ ਛੋਲੇ। ਇਹ ਸਾਰੇ ਲੱਗ ਗਏ ਆ ਖਾਣ, ਤੇ ਇੱਧਰ ਕਬੂਤਰੀ ਵੀ ਖਾ ਰਹੀ ਆ ਬਦਾਮ। ਤੇ ਹੁਣ ਚੱਲ ਕੇ ਬਸ ਛੋਲੇ ਪਾਉਂਦੇ ਆ ਬੱਚਿਆਂ ਨੂੰ ਉੱਪਰ। ਤੇ ਇਹਨਾਂ ਨੇ ਖਾ ਲਏ ਆ ਬਦਾਮ ਸਾਰਿਆਂ ਨੇ, ਤੇ ਕਬੂਤਰੀ ਖਾ ਰਹੀ ਹੈ, ਖਾਈ ਜਾਣ ਦੋ ਇਹਨੂੰ। ਇਹਨਾਂ ਨੂੰ ਛੱਡਦੇ ਆ ਜਾ ਕੇ ਜਾਲ 'ਚ ਤੇ ਪਾਉਂਦੇ ਆ ਦਾਣੇ ਹੁਣ ਕਣਕ। ਲੋ ਬਈ ਮਿੱਤਰੋ, ਦਾਣਿਆਂ ਦੀ ਟਰੇ ਲੈ ਆਏ ਆਪਾਂ, ਬਸ ਦਾਣੇ ਰੱਖਤੇ ਇਹਨਾਂ ਨੂੰ, ਬਸ ਥੋੜੇ ਖਾਣ ਦਵਾਂਗੇ ਕਿਉਂਕਿ ਇਹ ਜ਼ਿਆਦਾ ਰੱਜ ਜਾਂਦੇ, ਫਿਰ ਸਵੇਰੀਓਂ ਸਾਫ਼ ਨਹੀਂ ਹੁੰਦੇ। ਤੇ ਖਾਣ ਦੋ ਇਹਨਾਂ ਨੂੰ, ਬਸ ਉਸ ਤੋਂ ਬਾਅਦ ਦੂਸਰਿਆਂ ਨੂੰ ਪਾ ਦਾਂਗੇ ਦਾਣੇ। ਮਿੱਤਰੋ, ਕਬੂਤਰੀ ਨੂੰ ਵੀ ਛੱਡ ਦਿੰਦੇ ਆ, ਇਹਨੇ ਵੀ ਬਦਾਮ ਖਾ ਲਏ। ਤੇ ਉੱਧਰ ਬਸ ਕਬੂਤਰਾਂ ਨੇ ਵੀ ਇੱਧਰ ਦੂਸਰਿਆਂ ਨੇ ਖਾ ਲਏ ਆ ਦਾਣੇ, ਤੇ ਚੱਕ ਕੇ ਹੁਣ ਰੱਖ ਦਿੰਦੇ ਆ ਇੱਧਰ ਦੂਸਰੇ ਬੱਚਿਆਂ ਨੂੰ। ਤੇ ਲੋ ਬਈ ਮਿੱਤਰੋ, ਪਾਤੇ ਆ ਦਾਣੇ ਇਹਨਾਂ ਨੂੰ। ਤੇ ਖਾਣ ਦੋ ਇਹਨਾਂ ਨੂੰ। ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਛੋਲੇ। ਤੇ ਹਾਂਜੀ ਬਾਈ ਮਿੱਤਰੋ, ਬੱਚਿਆਂ ਨੂੰ ਦੇ ਦਈਏ ਛੋਲੇ ਹੁਣ ਬਸ ਇੱਕ ਇੱਕ ਕਰਕੇ। ਤੇ ਹਾਂਜੀ, ਦੇ ਦਈਏ ਬੱਚਿਆਂ ਨੂੰ ਛੋਲੇ ਬਸ, ਉਸ ਤੋਂ ਬਾਅਦ ਛੱਡ ਦਾਂਗੇ ਇਹਨਾਂ ਨੂੰ ਖੁੱਡਿਆਂ 'ਚ। ਬਸ ਛੱਡ ਦਾਂਗੇ ਖੁੱਡਿਆਂ 'ਚ ਛੋਲੇ ਦੇ ਕੇ। ਤੇ ਹੁਣ ਪਾਉਂਦੇ ਆ ਬਸ ਦਾਣੇ, ਬਸ ਛੋਲੇ ਦੇ ਹੋ ਗਏ ਇਹਨਾਂ ਨੂੰ, ਤੇ ਹੁਣ ਪਾ ਦਈਏ ਦਾਣੇ। ਚਲੋ। ਤੇ ਹਾਂਜੀ ਬਾਈ ਮਿੱਤਰੋ, ਪਾਉਂਦੇ ਆ ਬਸ ਕਬੂਤਰਾਂ ਨੂੰ ਦਾਣੇ। ਤੇ ਕਬੂਤਰਾਂ ਦੇਖੋ ਪੂਰੇ ਭੁੱਖੇ ਆ। ਹੁਣ ਦੇਖਿਓ ਰੱਖਦੇ ਸਾਰ ਕਿਵੇਂ ਖਾਉਂਗੇ ਰੱਜ ਕੇ ਪੂਰਾ, ਤੇ ਤੰਦਰੁਸਤ ਵੀ ਰਹਿੰਦੇ ਆ। ਇੱਕ ਟਾਈਮ ਦਾਣੇ ਪਾਓ ਭੁੱਖੇ ਰੱਖ ਕੇ ਕਬੂਤਰਾਂ ਨੂੰ। ਤੇ ਦੇਖੋ ਬਾਈ, ਆ ਗਏ ਕਬੂਤਰ ਦਾਣੇ ਖਾਣ।
ਸਾਰੇ ਹੀ ਟੋਟਲੀ। ਤੇ ਦਾਣੇ ਪਾਤੇ ਆ, ਉਧਰੋਂ ਚੱਕ ਕੇ ਫਿਰ ਇੱਧਰ ਵਾਲੇ ਖੁੱਡੇ 'ਚ ਪਾ ਦਾਂਗੇ। ਤੇ ਕਰਦੇ ਹਾਂ ਆਪਾਂ ਆਪਣੀ ਵੀਡੀਓ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਧੰਨਵਾਦ।